ਮਾਰਚ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ ਜਿਹੜੇ ਸਾਡੇ ਮੰਦਰ ਨੇ ਖੰਡ ਵਾਲਾ ਚਾਟਾ ਦੇ ਵਿੱਚ ਉੱਥੇ ਭਾਕਾ ਹੋਇਆ ਸੀ ਕੋਈ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਔਰ ਡ੍ਰੋਇੰਗ ਹੋਈ ਸੀ ਉਤੇ ਉਤੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰ ਪੁਲਿਸ ਸਾਡੀ ਅਮਰਸਦ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟਰਨੂ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਕ ਅਠੜਾ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ ਵਿੱਚ ਸਾਡਾ ਇੱਕ ਹੈੱਡ ਕਨਸਟੇਬਲਾ ਗੁਰਪ੍ਰੀਤ ਸਿੰਘ ਉਹਦੀ ਖੱਬੀ ਬਾਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ ਉਹਨਾਂ ਦੇ ਪੱਗ ਦੇ ਵਿੱਚ ਗੋਲੀ ਲੱਗੀ ਹੈ ਤੇ ਉਹ ਜਦੋਂ ਇਹ ਪੰਜ ਰਾਉਂਡਸ ਫਾਇਰ ਕੀਤੇ ਗਏ ਜਿਹੜਾ ਮੁਲਜ਼ਮ ਹੈ ਜਦੀ ਪਛਾਣ ਕੀਤੀ ਗਈ ਗੁਰਸਿੱਦਕ ਸਿੰਘ ਸਿੱਦਕੀ ਵਾਸੀ ਪਿੰਡ ਬਲ ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ ਸਾਡੇ ਹੈੱਡ ਕਨਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਸਿੱਦਕੀ ਹੈ ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫਾਰ ਅ ਮੈਡੀਕਲ ਟਰੀਟਮੈਂਟ ਉੱਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ ਮੈਂ ਇਸ ਦੇ ਵਿੱਚ ਸਾਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਦਕੀ ਹੈ ਬੰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਸਨੇਚਿੰਗ ਦੇ ਨਾਲ 25 ਆਰਮ ਜੈਕਟ ਵੀ ਲੱਗਿਆ ਕਿ ਉਸਤਾਲ ਦੀ ਨੋਕ ਤੇ ਦੋ ਸਨੇਚਿੰਗਸ ਦੇ ਮੁਕਦਮੇ ਪੁਰਾਣੇ ਨੇ ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ ਇਹ ਦੂਜਾ ਜਿਹੜਾ ਦਾ ਸਾਥੀ ਹੈ ਵਿਸ਼ਾਲ ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਹੈ ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਇਹ 25 ਆਰਮਜ਼ ਐਕਟ ਦੇ ਔਰ 304 ਦੇ ਹੀਨियस क्राइम ਦੇ ਪਰਚੇ ਦਰਜ ਹੈ ਵਿਸ਼ਾਲ ਜਿਹੇ ਫਰਾਰ ਹੈ ਮੋਟਰਸਾਈਕਲ ਨੇ ਨਾ ਬਰਾਮਦ ਹੋਇਆ ਔਰ ਜਿਹੜਾ ਪਿਸਟਲ ਹੈ ਉਹ 0.30 ਬੋਰ ਹੈ ਔਰ ਉਹ ਚੋਂ ਪੰਜ ਫਾਇਰ ਇਹਨਾਂ ਵੱਲੋਂ ਫਾਇਰ ਕੀਤੇ ਗਏ ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਸ ਪਿਸਟਲਸ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਦੀ ਵੀ ਟਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਰਿਸਕ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਮਨੀ ਫਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਅੈਂ ਮੈਂ ਜਿਵੇਂ ਉਸਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਬਰਤਾ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਇੱਤੇ ਜਾ ਰਹੇ ਆ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਆ ਦੇ ਵਿੱਚ ਬਦਮਨੀ ਫਲਾਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਇੱਕ ਨਤੀਜਾ ਹੈ ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿਨਾ ਮਾਨਯੋਗ ਡੀਜੀਪ ਸਾਹਿਬ ਮਾਨਯੋਗ ਸੀਐਮ ਸਾਹਿਬ ਵੱਲੋਂ ਏ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਕਿ ਜਿਨ੍ਹਾਂ ਨੇ ਬਹੁਤ ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ। ਬੜਾ ਮਾਣ ਹੈ ਸਾਡੇ ਬਹਾਦਰ ਆਫਿਸਰਸ ਤੇ ਗੁਰਪੀ ਦੇ ਹਾਲਾਂਕਿ ਉਹ ਰੈਟ ਇੰਜਰੀ ਹੋਈ ਹੈ ਪਰ ਪੂਰੇ ਹੌਸਲੇ ਚ ਔਰ ਉਹਨੇ ਮੈਨੂੰ ਬੜੀ ਅੱਛੀ ਗੱਲ ਇੱਕ ਕਹੀ ਹੈ ਕਿ ਮੈਨੂੰ ਜਲਦੀ ਰਿਚਾਰਜ ਹੋ ਕੇ ਮੈਂ ਦੁਬਾਰਾ ਡਿਊਟੀ ਤੇ ਜੁਆਇਨ ਕਰਨਾ ਚਾਹੁੰਦਾ। ਔਰ ਮੈਨੂੰ ਬੜਾ ਫਖਰ ਮਹਿਸੂਸ ਹੋਇਆ ਕਿ ਪੰਜਾਬ ਪੁਲਿਸ ਦਾ ਜਿਹੜੀ ਟ੍ਰੈਡੀਸ਼ਨ ਹੈ ਉਧਰ ਉੱਤੇ ਸਾਡੇ ਜਿਹੜੇ ਨੌਜਵਾਨ ਨਵੇਂ ਰਿਕਰੂਟਡ ਆਫਸਰਸ ਨੇ ਪੂਰਾ ਪੈਰਾ ਦੇ ਦਿੱਤਾ। ਤਸਰਗੁਰ ਤੇ ਕਿੱਥੇ ਲੱਗੀ ਆ ਜੀ ਬਣੀ? ਲੈਫਟ ਆਰਮ ਦੇ ਵਿੱਚ ਲੱਗੀ ਹੈ। ਡਾਕਟਰ ਸਾਹਿਬ ਨੇ ਦੱਸਿਆ ਕਿ ਤੇਜੀ ਥੋੜੀ ਅਜੇ ਹੋਰ ਟ੍ਰੀਟਮੈਂਟ ਦੀ ਲੋੜ ਹੈ। ਇਹਨੂੰ ਸ਼ਿਫਟ ਵੀ ਕੀਤਾ ਜਾ ਰਿਹਾ ਹੈ ਤਾਂ ਸਰ ਇਸ ਦੇ ਵੱਲੋਂ ਬਹੁਤ ਵਰੀਆਂ ਡਿਊਟੀ ਆਪਣੀਆਂ ਨਿਭਾਈ ਗਈ ਹੈ ਜਾਨ ਖਤਰੇ ਦੇ ਵਿੱਚ ਪਾਈ ਗਈ ਹੈ ਤਾਂ ਇਸ ਦੀ ਤਰੱਕੀ ਦੇ ਲਈ ਭੇਜਿਆ ਜਾਏਗਾ ਜੀ ਲੈ ਕੇ ਡੈਫੀਨੇਟਲੀ ਜੀ ਔਰ ਡੀਜੀ ਸਾਹਿਬ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਤੋਂ ਬੜੇ ਲਾਰਜ ਹਾਰਟਡ ਨੇ ਔਰ ਕੋਮ ਬੜੀ ਫਰਾਖਦ ਜੀ ਨਾਲ ਇਨਕਰੇਜ ਕਰਦੇ ਔਰ ਡੈਫੀਨੇਟਲੀ ਇਹ ਕੰਮ ਹੋਵੇ ਠੀਕ ਹੈ